ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਾਫੀ ਅ, ਜਗ੍ਹਾ ਤੇ ਨੁਕਸਾਨ ਹੋਇਆ ਹੈ। ਅੱਜ ਅਸੀਂ ਪਿੰਡ ਪਹੁੰਚੇ ਆ ਇੰਦਰਪੁਰ ਸ਼ਾਹਵਾਲਾ, ਅੱਗੇ ਮੰਡ ਤੇ ਕੁਤਬ ਕੁਤਬਪੁਰ। ਇਹ ਸੁਲਤਾਨਪੁਰ ਏਰੀਏ ਦੇ ਅ, ਨਗਰ ਆ। ਇੱਥੇ ਜਦੋਂ ਆਏ ਆ, ਕਿਉਂ ਕੱਲ ਸਾਨੂੰ ਫੋਨ ਗਿਆ ਸੀ ਵੀਰਾਂ ਦਾ ਵੀ ਇੱਧਰ ਬਹੁਤ ਨੁਕਸਾਨ ਹੋਇਆ ਹੈ, ਤੇ ਜਦੋਂ ਵੇਖਿਆ ਤੇ ਵਾਕਈ ਇਹ- ਇਹਨਾਂ ਦੇ ਝੋਨਿਆਂ ਦਾ ਬੜਾ ਵੱਡਾ ਨੁਕਸਾਨ ਆ, ਕਿਉਂਕਿ ਜੇ ਕੋਈ ਝੋਨਾ ਦਿਸ ਵੀ ਰਿਹਾ ਹੈ ਤੇ ਉਹਦੇ ਜਿਹੜੇ ਅ, ਮੁੰਜਰਾਂ ਹੈ ਉਹ ਬਿਲਕੁਲ ਖੋਖਲੀਆਂ, ਕਿਉਂਕਿ ਵੀਹ ਦਿਨ ਪਾਣੀ ਚੱਲ ਗਿਆ। ਅਸੀਂ ਅੱਜ ਸੇਵਾਵਾਂ ਕਰ ਰਹੇ ਸੀ, ਕੱਪੜਿਆਂ ਦੀਆਂ ਸੇਵਾਵਾਂ ਕਰ ਰਹੇ ਸੀ, ਤੇ ਇੱਥੇ ਚਲੋ ਅ, ਗੁਰੂ ਦੀ ਕਿਰਪਾ ਸਦਕਾ ਘਰ ਤਾਂ ਪਰਿਵਾਰ ਪਰਿਵਾਰ ਤਾਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇ, ਤੇ ਪਰ ਅਸੀਂ ਇਹ ਸਮਝਿਆ ਵੀ ਇੱਕ ਇੱਥੋਂ ਵੀਡੀਓ ਜ਼ਰੂਰ ਪਾ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪੈਲੀਆਂ ਵੱਤਰ ਆ ਜਾਣੀਆਂ ਨੇ, ਉਦੋਂ ਇਹਨਾਂ ਨੂੰ ਬੜੀ ਸੇਵਾਵਾਂ ਦੀ ਜ਼ਰੂਰਤ ਹੈ, ਜਿਵੇਂ ਤੇਲ, ਡੀਜ਼ਲ। ਜਿਹੜੇ ਵੱਡੇ ਟਰੈਕਟਰ ਨੇ, ਆਹ ਜਿਹੜੀ ਪਰਾਲੀ ਆ, ਇਹ ਉਹਨਾਂ ਨੇ ਹੀ ਰੂਟਾਵੇਟਰ ਨਾਲ ਕਵਰ ਕਰਨੀ ਹੈ, ਨਹੀਂ ਤਾਂ ਇਹ ਇਹ ਵੀ ਇੱਕ ਸਮੱਸਿਆ ਬਣ ਜਾਣੀ ਪਰਾਲੀ ਵੀ। ਉਸ ਤੋਂ ਬਾਅਦ ਚ ਤੇਲ ਬੀਜ ਜਿਹੜਾ ਹੈ, ਉਹਦੇ ਲਈ ਸੰਗਤਾਂ ਸਹਿਯੋਗ ਦੇਣ ਇਹਨਾਂ ਨੂੰ, ਕਿਉਂਕਿ ਇਹ ਬੜਾ ਵੱਡਾ ਨੁਕਸਾਨ ਹੈ। ਇਹਦੀ ਭਰਪਾਈ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜਿਵੇਂ ਜ਼ਖਮ ਤੇ ਮਲਮ ਲਾਉਣ ਵਾਲਾ ਕੰਮ ਆ, ਆਪਾਂ ਉਹਨਾਂ ਜ਼ਰੂਰ ਕਰੀਏ। ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਹੀ ਐਨ ਜੀ ਓ ਨੂੰ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇਹਨਾਂ ਦਾ ਜ਼ਰੂਰ ਤੋਂ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਵੀਰ ਜੀ ਆਪਣਾ?
ਜਗਜੀਤ ਸਿੰਘ ਹੈ ਜੀ।
ਕੀ ਮੰਗ ਕਰਦੇ ਹੋ ਜਿਹੜਾ ਤੁਹਾਡਾ ਇੰਨਾ ਨੁਕਸਾਨ ਹੋਇਆ?
ਮੰਗ ਇਹੀ ਕਰਦੇ ਆ ਕਿ ਮਤਲਬ ਹੁਣ ਝੋਨਾ ਦਾ ਜਿਹੜਾ ਮਰਨ ਵਾਲਾ ਮਰ ਗਿਆ ਵਾ, ਤੇ ਹੁਣ ਅੱਗੇ ਸਾਨੂੰ ਮਤਲਬ ਛੋਟੇ ਵੱਡੇ ਜਿੰਨੇ ਵੀ ਕਿਸਾਨ ਆ, ਉਹਨਾਂ ਨੂੰ ਬੀਜ, ਖਾਦ, ਜਿੱਦਾਂ ਦੀ ਵੀ ਮਤਲਬ ਤੇਲ ਦੀ ਇੱਦਾਂ ਦੀ ਮਦਦ ਕਰੋ, ਮਤਲਬ ਕਿ ਅਗਾਂਹ ਮਤਲਬ ਆਪਦੀ ਫਸਲ ਬੀਜ ਸਕਣ ਤੇ ਪੈਰਾਂ ਤੇ ਖੜੇ ਹੋ ਸਕਣ। ਹਾਂਜੀ।
ਤੁਹਾਡੀ ਕਿਸੇ ਪ੍ਰਸ਼ਾਸਨ ਨੇ ਇੱਥੇ ਕੋਈ ਸਾਰ ਲਈ ਤੁਹਾਡੀ ਆ ਕੇ ਕਿਸੇ ਨੇ?
ਪ੍ਰਸ਼ਾਸਨ ਆਉਂਦਾ ਵੀ ਆ, ਮਤਲਬ ਅਹ, ਖਾਨਾ ਪੂਰਤੀ ਕਰਕੇ ਚੱਲ ਜਾਂਦੇ।
ਖਾਨਾ ਪੂਰਤੀ ਕਰਦਾ।
ਪ੍ਰਸ਼ਾਸਨ ਹੁਣ ਕਹੀ ਜਾਂਦੇ ਆ ਮੁਆਵਜ਼ਾ ਦੇਵਾਂਗੇ। ਪਿਛਲੀ ਵਾਰ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਪਹਿਲੋਂ ਕਹਿੰਦੇ ਪੰਜ ਕਿੱਲਿਆਂ ਤੱਕ ਦੇਵਾਂਗੇ ਮੁਆਵਜ਼ਾ, ਤੇ ਉਹ ਵੀ ਵਿੱਚ ਅਫਸਰ ਖਾ ਜਾਂਦੇ ਥੋੜਾ ਬਾਲਾ ਜਿਹੜਾ ਆਉਂਦਾ ਪੰਜ ਕਿੱਲਿਆਂ ਤੱਕ, ਉਹ ਵੀ ਖਾਨਾ ਪੂਰਤੀ ਹੋਈ ਆ, ਕੋਈ ਖਾਸ ਮੁਆਵਜ਼ਾ ਵੀ ਨਹੀਂ, ਨਾ ਕੋਈ ਵਿੱਤੀ ਸਹਾਇਤਾ ਕੋਈ ਨਹੀਂ ਦਿੱਤੀ ਇਹਨਾਂ।
ਹਾਂ।
ਪਿਛਲੀ ਵਾਰ ਜਦੋਂ ਹੜ੍ਹ ਆਇਆ ਸੀ ਤੇਈ 'ਚ, ਤੇ ਇਦਾਂ ਮਤਲਬ ਕਿ ਇਸ ਵਾਰ ਤਾਂ ਪਰਾਲੀ ਝਾਕਦੀ, ਉਦੋਂ ਪਰਾਲੀ ਵੀ ਨਹੀਂ ਝਾਕਦੀ। ਤੇ ਬਾਅਦ 'ਚ ਨਾ ਖਾਲਸਾ ਜੋ ਪੈਲੀਆਂ ਵੱਤਰਾ, ਇਹ ਖਾਲਸਾ ਏਡ ਨੇ ਸਾਨੂੰ ਅ, ਬੀਜ ਦਿੱਤਾ ਸੀਗਾ, ਮੱਕੀ ਦਾ ਬੀਜ ਦਿੱਤਾ ਸੀ। ਉਹਨਾਂ ਹੈਲਪ ਕੀਤੀ ਸੀ ਕਿ ਮੱਕੀ ਤੁਸੀਂ ਬੀਜ ਲਓ, ਕਣਕ ਦਾ ਬੀਜ ਟਾਈਮ ਲੰਘ ਗਿਆ ਤੇ ਮੱਕੀ ਬੀਜੋ, ਤੇ ਉਦੋਂ ਮਤਲਬ ਕਿ ਮੱਕੀ ਦਾ ਸਾਨੂੰ ਉਹਨਾਂ ਬੀਜ ਦਿੱਤਾ ਸੀਗਾ।
ਕੀ ਸਰਕਾਰ ਤੋਂ ਕੋਈ ਆਸ ਰੱਖਦੇ ਜੋ ਕਿ ਜਿਹੜੇ ਲੋਕ ਸੇਵਾ ਕਰਦੇ ਉਹਨਾਂ ਤੋਂ ਆਸ ਰੱਖਦੇ ਜੀ?
ਅਸੀਂ ਤਾਂ ਸ- ਅ, ਲੋਕਾਂ ਤੋਂ ਹੀ ਮਤਲਬ ਕਿ ਆਸ ਰੱਖਦੇ ਹਾਂ, ਸਰਕਾਰ ਤਾਂ ਨਹੀਂ ਕੋਈ ਕਰ ਰਹੀ, ਤੇ ਸੰਸਥਾਵਾਂ ਹੋ ਗਈਆਂ ਜਿੱਦਾਂ ਹਨਾ, ਤੇ ਉਹ ਸੰਸਥਾਵਾਂ ਬਾਹਾਂ ਫੜਦੀਆਂ, ਸਰਕਾਰ ਦਾ ਤਾਂ ਮੁਸ਼ਕਲ ਹੀ ਹੈ ਜੀ।
ਔਖਾ ਹੀ ਹੈ ਕੰਮ ਹਨਾ?
ਔਖਾ ਕੰਮ ਹੈ ਜੀ।
ਅੱਛਾ, ਤੇ ਹੋਰ ਵੀਰ ਜੀ ਕਿਸੇ ਨੇ?
ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜੀ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਵੀ ਕੱਲ ਨੂੰ ਆਉਣ ਵਾਲੇ ਸਮੇਂ ਨੂੰ ਕੋਈ ਦਸ ਵੀਹ ਦਿਨ, ਮਹੀਨੇ ਨੂੰ ਇਹਨਾਂ ਲੋਕਾਂ ਨੇ ਪੈਲੀਆਂ ਨੂੰ ਵਾਹ ਲੈਣਾ ਹੈ ਤੇ ਵਾਹੁਣ ਦੇ ਨਾਲ ਮੁੜ ਕੇ ਬਾਅਦ ਚ ਕਿਸੇ ਨੂੰ ਅੰਦਾਜ਼ਾ ਲਾਉਣਾ ਔਖਾ ਹੋ ਜਾਣਾ ਕਿ ਇਹ ਪੈਲੀਆਂ ਦੇ ਵਿੱਚ ਪਾਣੀ ਆਇਆ ਸੀ।
ਹੂੰ
ਇਸ ਵੀਡੀਓ ਦਾ ਸਾਡਾ ਇਹ ਮਤਲਬ ਹੈ ਹੁਣ ਦਿਖਾ ਦਈਏ ਸਾਰਿਆਂ ਨੂੰ ਵੀ ਕੱਲ ਨੂੰ ਇਹਨਾਂ ਨੂੰ ਖਾਦ ਦੀ ਵੀ ਲੋੜ ਹੈ, ਅ, ਤੇਲ ਦੀ ਵੀ ਲੋੜ ਹੈ, ਹੋਰ ਵੀ ਬੀਜ ਦੀ ਵੀ ਲੋੜ ਹੈ, ਕਿਉਂਕਿ ਕੱਲ ਨੂੰ ਜਿਹੜਾ ਬੰਦਾ ਇੱਥੇ ਮਹੀਨੇ ਬਾਅਦ ਆਵੇ ਉਹ ਇਹ ਦੇਖ ਕੇ ਇਹ ਨਾ ਕਹੇ ਵੀ ਇਹ ਪੈਲੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਹੂੰ
ਸਾਡਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਕਿ ਇਹ ਸਾਰਾ ਇਲਾਕਾ ਜਿਹੜਾ ਹਜ਼ਾਰਾਂ ਕਿੱਲੇ ਫਸਲ ਜਿਹੜੀ ਖਰਾਬ ਹੋਈ ਹੈ ਤੇ ਅੱਜ ਅਸੀਂ ਇਹ ਵੀਡੀਓ ਜਿਹੜੀ ਰਿਕਾਰਡ ਕਰਕੇ ਰੱਖ ਲਾਂਗੇ। ਆਉਣ ਵਾਲੇ ਸਮੇਂ ਜੋ ਜਿਹੜਾ ਵੀ ਕੋਈ ਇੱਥੇ ਬੰਦਾ ਧਾਰਮਿਕ ਚਾਹੇ ਸਰਕਾਰੀ ਗੈਰ ਸਰਕਾਰੀ ਕੋਈ ਵੀ ਸੰਸਥਾ ਆਉਂਦੀ, ਉਹਨੂੰ ਦਿਖਾਇਆ ਜਾ ਸਕੇ ਵੀ ਸਾਰਾ ਇਲਾਕੇ ਦੀ ਜਿਹੜੀ ਫਸਲ ਹੈ ਖਰਾਬ ਹੋਈ ਹੈ ਤੇ ਇਹਨਾਂ ਸਾਰਿਆਂ ਵੀਰਾਂ ਨੂੰ ਹੁਣ ਲੋੜ ਹੈ, ਬੀਜ ਦੀ ਵੀ ਲੋੜ ਹੈ, ਖਾਦ ਦੀ ਵੀ ਲੋੜ ਹੈ, ਹੋਰ ਵੀ ਆ- ਆਰਥਿਕ ਮਦਦ ਜਿੰਨੀ ਵੀ ਹੋ ਸਕਦੀ ਇਸ ਇਲਾਕੇ ਦੀ ਕੀਤੀ ਜਾਵੇ। ਇੰਨੀਆਂ ਬੇਨਤੀਆਂ ਸਾਡੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਆ ਵਰਿੰਦਰ ਸਿੰਘ ਖਾਲਸਾ ਇਹਨਾਂ ਦੇ। ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਇਹਨਾਂ ਨੇ ਕੁਦਰਤ ਦੀ ਕਰੋਪੀ ਆਈ ਇਹਨਾਂ ਵੀਰਾਂ ਸਾਰਿਆਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜੀ ਕਰੋਪੀ ਤਾਂ ਇਸ ਸਮੇਂ ਸਾਰਾ ਪੰਜਾਬ, ਜਿਹੜੇ ਪੰਜਾਬ ਦੇ ਲਗਭਗ ਤੇਈ ਚੌਵੀ ਜ਼ਿਲ੍ਹੇ ਆ ਜਿਹੜੇ, ਉਹ ਕਰੋਪੀ ਝੱਲ ਰਹੇ, ਇਹ ਜੋ ਪਾਣੀ ਦੀ ਮਾਰ ਪਈ ਆ। ਪਰ ਇਹਨਾਂ ਵੀਰਾਂ ਦੇ ਵਿੱਚ ਆ ਕੇ ਜਦੋਂ ਖੜੀਦਾ, ਇਹਨਾਂ ਦਾ ਨੁਕਸਾਨ ਦੇਖ ਕੇ ਰਿਹਾ ਨਹੀਂ ਜਾਂਦਾ।
ਹੂੰ
ਤੇ ਬੇਨਤੀ ਵੀ ਸਾਰੀਆਂ ਸੰਗਤਾਂ ਨੂੰ, ਜਿਹੜੀਆਂ ਵੀ ਜਥੇਬੰਦੀਆਂ ਜਾਂ ਸੇਵਾਦਾਰ ਸੇਵਾ ਦੇ ਵਿੱਚ ਲੱਗੇ ਹੋਏ ਆ, ਵੱਧ ਚੜ੍ਹ ਕੇ ਜੋ ਤੁਸੀਂ ਸਾਰਿਆਂ ਨੇ ਪਹਿਲੋਂ ਵੀ ਬਹੁਤ ਜੋ ਇਹਨਾਂ ਵੀਰਾਂ ਦੀ ਬਾਂਹ ਫੜੀ ਆ ਜਦੋਂ ਇਹ ਪਾਣੀ ਦੇ ਵਿੱਚ ਡੁੱਬੇ ਹੋਏ ਸੀ। ਹਜੇ ਵੀ ਕਈ ਇਲਾਕੇ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਹੁਣ ਪਾਣੀ ਉਤਰਨਾ ਸ਼ੁਰੂ ਹੋ ਗਿਆ ਤੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਅਸਲੀ ਲੋੜ ਜਿਹੜੀ ਆਪਣੇ ਸਾਥ ਦੀ ਉਹ ਹੁਣ ਹੈ। ਹੁਣ ਇਹਨਾਂ ਦੇ ਨਾਲ ਖੜਨ ਦਾ ਵੇਲਾ। ਇਹਨਾਂ ਦੇ ਜੋ ਨੁਕਸਾਨ ਹੋਇਆ ਉਹਦੀ ਆਪਾਂ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਇਹਨਾਂ ਦੇ ਨਾਲ ਖੜਨਾ ਆਪਣਾ ਜੋ ਆਪਣੇ ਤੁਹਾਡੇ ਕੋਲੇ ਜਿਹਦੇ ਕੋਲੇ ਵੱਡੇ ਟਰੈਕਟਰ ਹੈ ਉਹ ਸੇਵਾ ਦੇ ਵਿੱਚ ਲਿਆਓ। ਇਹਨਾਂ ਦੇ ਜੋ ਵੀ ਆ ਹੈਲਪ ਜਿਸ ਜਿਸ ਤਰ੍ਹਾਂ ਵੀ ਕੀਤੀ ਜਾ ਸਕਦੀ ਹੈ, ਉਹ ਇਹਨਾਂ ਦੀਆਂ ਪੈਲੀਆਂ ਸਹੀ ਕਰੀਏ ਆਪਾਂ। ਤੇ ਜੋ ਇਹਨਾਂ ਨੂੰ ਖਾਦ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਬੀਜ ਦੀ ਲੋੜ ਹੈ, ਉਹ ਸਾਰੇ ਆਪਾਂ ਰਲ ਮਿਲ ਕੇ ਇੱਕ ਭਰਾਵਾ, ਮੈਂ ਵਪਾਰਕ ਦਬਕੇ ਨੂੰ ਵੀ ਜੋ ਬੇਨਤੀ ਕਰਾਂਗਾ, ਕਿਉਂਕਿ ਆਪਣਾ ਜੋ ਪੰਜਾਬ ਦਾ ਜੋ ਸਾਰਾ ਹੀ ਇਕਨੋਮਿਕਲ ਸਿਸਟਮ ਹੈ ਉਹ ਜੋ ਹੈ ਉਹ ਖੇਤੀ ਤੋਂ ਚੱਲਦਾ। ਤੇ ਜਿਹੜੇ ਵਪਾਰੀ ਜੋ ਸ਼ਹਿਰਾਂ ਦੇ ਵਿੱਚ ਬੈਠੇ, ਬਹੁਤ ਬਹੁਤਿਆਂ ਨੇ ਸੇਵਾ ਕੀਤੀ ਆ, ਕਈ ਨਹੀਂ ਸਾਹਮਣੇ ਆਏ, ਕੈਮਰੇ ਮੂਹਰੇ ਨਹੀਂ ਆਏ ਜਾਂ ਗੁਪਤ ਰੂਪ ਵਿੱਚ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਤੇ ਅੱਗੇ ਤੋਂ ਵੀ ਸਾਰਿਆਂ ਤੋਂ ਆਸ ਕਰਦਾ ਮੈਂ, ਸਾਰੇ ਹੀ ਫਿਰਕਿਆਂ ਨੂੰ, ਪੰਜਾਬ ਦਿਆਂ ਨੂੰ ਜੋ ਆ ਉਹ ਬੇਨਤੀ ਕਰਦੇ ਆ ਵੀ ਰਲ ਮਿਲ ਕੇ ਸਾਥ ਦਈਏ ਆਪਾਂ ਸਾਰਿਆਂ ਦਾ। ਹਰੇਕ ਗਰੀਬ ਪਰਿਵਾਰ, ਚਾਹੇ ਉਹ ਗਰੀਬ ਆ ਚਾਹੇ ਉਹ ਆਪਦੇ ਘਰੋਂ ਸਹਿੰਦਾ ਵੀ ਆ, ਨੁਕਸਾਨ ਹਰੇਕ ਦਾ ਜਿੰਦਾ ਹੋਇਆ ਉਹਦਾ ਆਪਾਂ ਸਾਥ ਦਈਏ। ਆਪਣੇ ਭੈਣ ਭਰਾਵਾਂ ਨੇ ਇਹ, ਆਪਾਂ ਇਹਨਾਂ ਦੇ ਨਾਲ ਖੜੀਏ। ਅੱਜ ਮੌਕਾ ਇਹਨਾਂ ਦੇ ਨਾਲ ਖੜਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਧੰਨਵਾਦ ਜੀ।